It's time we stand. It's time you teach your kids, your grandkids our heritage. Our political
ਬਈ ਬ੍ਰਿਟੇਨ 'ਚ ਆ protest ਹੋ ਰਹੇ ਨੇ। ਹਾਂ,
right to stand.
ਇੱਟਾਂ ਦਾ ਕੰਮ ਕਰਦਾ ਤੇ ਬਹੁਤ ਬੰਦੇ ਇਹਦੇ ਪਿੱਛੇ ਨੇ ਤੇ ਇਹਨਾਂ 'ਚ ਏਕਤਾ ਬਹੁਤ ਹੈ। ਬ੍ਰਿਟਿਸ਼ ਪੀਪਲ ਮੇ ਬੀ ਤਾਂ ਹੀ ਇਹ ਮੇ ਬੀ ਸ਼ਾਇਦ ਦੁਨੀਆ 'ਚ ਸਭ ਤੋਂ ਅੱਗੇ ਨੇ ਫਾਈਨੈਂਸ਼ੀਅਲ ਤੌਰ 'ਤੇ। ਇਹਨਾਂ ਦਾ ਪਾਊਂਡ ਵੀ ਦੇਖੋ ਕਿੰਨਾ ਇੱਕ ਸੌ ਪੰਦਰਾਂ ਪਹੁੰਚ ਗਿਆ। ਅਤੇ ਅਤੇ ਆਪਾਂ ਲੋਕਾਂ ਨੂੰ ਵੀ ਸਟੈਂਡ ਹੋਣਾ ਚਾਹੀਦਾ ਆਪਦੇ ਜੋ ਵੀ ਹੈ ਕਲਚਰ ਬਚਾਉਣ ਵਾਸਤੇ ਜੋ ਵੀ ਹੈ। ਅਤੇ ਇਹਨਾਂ 'ਚ ਏਕਤਾ ਬਹੁਤ ਹੈ। ਦੇਖੋ ਇਹ ਲੋਕ ਕਿੰਨੇ ਅੱਗੇ ਨੇ। ਅਤੇ ਇੱਥੋਂ ਕਈ ਆਪਣੇ ਪੰਜਾਬੀ ਲੋਕ ਇੱਥੇ protest 'ਚ ਆਏ ਸੀ ਅਤੇ ਇੱਕ ਸਰਦਾਰ ਬੰਦਾ ਉਹ ਵੀ ਆਇਆ ਸੀ ਅਤੇ ਉਹ ਵੀ ਇਹਨਾਂ ਦੀ ਮੀਨਜ਼ ਸਾਥ ਦਿੰਦਾ। ਹਾਂ ਵੀ ਉਹ ਕਹਿੰਦਾ ਵੀ ਇਹ ਵੀ ਇਹ ਕਹਿੰਦੇ ਨੇ ਵੀ ਸਾਡਾ ਕਲਚਰ ਨਾ ਚੇਂਜ ਕਰੋ ਤੁਸੀਂ, ਜਿਵੇਂ ਮਰਜ਼ੀ ਰਹੀਓ। ਪਰ ਇਹ ਆਪਣੇ ਥੋੜ੍ਹੇ ਬਹੁਤ ਉਹ ਕਹਿੰਦੇ ਨੇ ਜਿਵੇਂ ਆਪਣਾ ਪਿੱਛੇ ਰਹਿੰਦੇ ਸੀ ਪਾਕਿਸਤਾਨ, ਇੰਡੀਆ ਜਾਂ ਬੰਗਲਾਦੇਸ਼ 'ਚ ਜਿਵੇਂ ਰਹਿੰਦੇ ਸੀ, ਉਵੇਂ ਆਪਾਂ ਰਹੀਏ, ਉਵੇਂ ਹੋਣ ਨਹੀਂ ਦਿੰਦੇ। ਅਤੇ ਇਸ ਲਈ ਇਹ ਸਟੈਂਡ ਇੱਥੇ ਆਉਣੇ ਸਾਰੇ ਇਕੱਠੇ ਹੋਏ ਨੇ। ਅਤੇ ਵੈਸੇ ਤਾਂ ਇਹ ਬੰਦਾ ਬ੍ਰਿਕਲੇਅਰਿੰਗ ਦਾ ਕੰਮ ਕਰਦਾ, ਪਰ ਇਹਨਾਂ ਨੂੰ ਕੁਛ ਨਹੀਂ, ਬੰਦੇ 'ਚ ਬੰਦੇ 'ਚ ਨਾ ਦਮ ਹੋਣਾ ਚਾਹੀਦਾ। ਇਹ ਕਿਸੇ ਨੂੰ ਦੇਖਦੇ ਨਹੀਂ ਵੀ ਅਗਲਾ ਆਪਣੇ ਇੰਡੀਆ ਤਰ੍ਹਾਂ ਨਹੀਂ ਬਈ ਐਂ ਜੇ ਬ੍ਰਿਕਲੇਅਰਿੰਗ ਦਾ ਕੰਮ ਕਰਦਾ ਬੰਦਾ ਅਤੇ ਆਪਾਂ ਕਿਉਂ ਇਹਦੇ ਪਿੱਛੇ ਜਾਈਏ, ਯੇ ਵੋ। ਬੰਦੇ ਨੂੰ ਬੋਲਣਾ ਆਉਣਾ ਚਾਹੀਦਾ ਬਈ, ਬੋਲਣਾ ਆਉਂਦਾ ਬਈ, ਪਤਾ ਇਹਨੂੰ ਵਿਜ਼ਨ ਕੀ ਹੈ ਇਹਦਾ।
So we know So we know if The U K, we need to do something now.
And these are Marcus. And these
I think what this administration has done to very even last. That's why this legislation decision we are.
ਬੰਦੇ ਆ ਜੇ ਮੈਨੂੰ ਜਾ ਕੇ ਇਹ ਬੰਦਾ ਦੇਖੋ ਇੱਥੋਂ ਹੀ ਸੋਚ ਗਿਆ ਵੀ ਜੇ ਮੈਨੂੰ ਜਾ ਕੇ ਕਹਾਂ ਨਾ ਵੀ ਤੂੰ ਬਹੁਤ ਵਧੀਆ ਕਰ ਰਿਹਾ, ਅਤੇ ਅੱਗੋਂ ਇਹ ਮੈਨੂੰ ਪਾਊਗਾ ਨਹੀਂ, ਅੱਗੋਂ ਮੈਨੂੰ ਇਹ thanks ਕਹੂਗਾ, ਹਾਂਜੀ ਵੀ thanks ਬਹੁਤ ਤੁਹਾਡਾ ਵੀ ਤੁਸੀਂ ਚਲੋ ਸਾਡੇ ਨਾਲ ਸਟੈਂਡ ਹੋ, ਹੈ ਨਾ। ਆਪਣੇ।
ਆਹ ਸ਼ਾਇਦ ਆਪਣੇ ਏਸ਼ੀਅਨਸ ਨੇ ਜਾਂ ਕਿਸੇ ਨੇ ਗੰਦ ਗੁੰਦ ਪਾਇਆ ਹੋਣਾ ਅਤੇ ਮੇਬੀ ਇਹ ਗੋਰੇ ਵੀ ਪਾ ਦਿੰਦੇ, ਪਰ ਆਪਣੇ ਵੀ ਪਾਉਂਦੇ ਨੇ, ਮੈਂ ਵੇਖੇ ਨੇ ਇੱਥੇ। ਹੁਣ ਮੈਂ ਚਲੋ ਦੋ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਯੂਕੇ 'ਚ, ਆਪਣੇ ਬਹੁਤ ਪਾਉਂਦੇ ਨੇ ਗੰਦ ਬਿੱਲ। ਜਿੱਥੇ ਆਪਣੀ ਕਮਿਊਨਿਟੀ ਜ਼ਿਆਦਾ ਨਾ, ਜਿੱਥੇ ਸੋਹੋ ਰੋਡ 'ਤੇ ਜਿੱਥੇ ਲਾ ਲਓ ਤੁਸੀਂ, ਉੱਥੇ ਬਹੁਤ ਗੰਦ ਹੈ। ਅਤੇ ਆਹ ਦੇਖੋ, ਇਹ ਸਾਫ਼ ਕਰੀ ਜਾਂਦਾ ਗੰਦ। ਅਤੇ ਆਹੀ ਚੀਜ਼ਾਂ ਹੇਟ ਕਰਦੇ ਨੇ। ਅਤੇ ਆਪਾਂ ਹੁਣ ਮੀਨਸ ਕਿਸੇ ਬੇਗਾਨੇ ਮੁਲਕ, ਆਪਾਂ ਜਿਵੇਂ ਬੇਗਾਨੇ ਮੁਲਕ ਦੇ ਵਿੱਚ ਰਹਿੰਦੇ ਹਾਂ ਅਤੇ ਆਪਾਂ ਨੂੰ ਉੱਥੇ ਜੋ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਆਪਾਂ ਹੁਣ ਦੇਖੋ ਕਿਸੇ ਦੇ ਘਰ ਜਾਂਦੇ ਹਾਂ ਤਾਂ ਆਪਾਂ ਉੱਥੇ ਗੰਦ ਪਾ ਸਕਦੇ ਹਾਂ ਕਿ ਨਹੀਂ, ਹੈ ਨਾ? ਹੁਣ ਆਪਾਂ ਕਿਸੇ ਦੇ ਘਰ 'ਚ ਬੈਠੇ ਹਾਂ ਇੱਥੇ ਅਤੇ ਗੰਦ ਪਿੱਲ ਗੰਦ ਪਾਉਣਾ ਨਹੀਂ ਜਾਇਜ਼ ਹੈ। ਜਿੱਥੇ ਬਈ ਕਲਚਰ ਹੀ ਉਹੋ ਜਿਹਾ ਕਿ ਲੋਕ ਇੱਥੇ ਗੰਦ ਪਾਉਂਦੇ ਹੀ ਨਹੀਂ, ਉੱਥੇ ਜਾ ਕੇ ਗੰਦ ਪਾਉਣਾ, ਕਚਰਾ ਵਗੈਰਾ, ਨਿੱਕੀ ਨਿੱਕੀ ਚੀਜ਼ਾਂ ਆਪਣੇ ਕੀ ਕਹਿੰਦੇ ਨੇ ਯਾਰ, ਸਿੱਟਦੇ ਯਾਰ, ਮਾੜੀ ਜਿਹੀ ਤਾਂ ਚੀਜ਼ ਹੈ ਉਹ, ਭੈਣ ਚੋ ਮਾੜੀ ਮਾੜੀ ਚੀਜ਼ ਹਜ਼ਾਰ ਬੰਦੇ ਸਿੱਟਣ ਤਾਂ ਗੱਲ ਕਿੱਥੇ ਜਾਂਦੀ। ਸੋ ਵੀ ਧਿਆਨ ਰੱਖਣਾ ਚਾਹੀਦਾ। ਅਤੇ ਆਪਾਂ ਤਾਂ ਜੀ ਬੈਗ 'ਚ ਪਾ ਲਈਦਾ ਗੰਦ ਬਿੱਲ ਜੋ ਵੀ ਹੁੰਦਾ, ਬੈਗ 'ਚ ਪਾ ਲਈਦਾ, ਜੇਬ 'ਚ ਪਾ ਲਈਦਾ
Planned engineering work between Wolverhampton, Birmingham International, Birmingham New Street and Rugeley Trent Valley.
ਅਤੇ ਵੀ ਫਿਰ ਘਰੇ ਜਾ ਕੇ ਆਪਦੇ ਬਿੰਨਾਂ ਬੁੰਨਾਂ ਸਿੱਟ ਦਈਦਾ। ਅਤੇ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ।
Main services will terminate.